ਦੋਸਤੋ, ਆਹ ਜੋ ਤਸਵੀਰ ਤੁਸੀਂ ਆਪਣੀਆਂ ਮੋਬਾਈਲ ਸਕਰੀਨਾਂ ਤੇ ਦੇਖ ਰਹੇ ਹੋ, ਇਸ ਰਾਜੇ ਦਾ ਨਾਂ ਸੀ Baldwin 4 THE LEPER KING। ਇਹਨੂੰ ਲੈਪਰ ਕਿੰਗ ਤਾਂ ਕਿਹਾ ਜਾਂਦਾ ਸੀ ਕਿ ਇਹਨੂੰ ਲੈਪਰ ਦੀ ਬਿਮਾਰੀ ਸੀ, ਜਿਹਨੂੰ ਆਪਾਂ ਪੰਜਾਬੀ ਵਿੱਚ ਕੋੜ੍ਹ ਦੀ ਬਿਮਾਰੀ ਵੀ ਕਹਿ ਦਿੰਦੇ ਹਾਂ। ਤਾਂ ਹੀ ਤੁਸੀਂ ਇਹਦਾ ਆਹ ਰੂਪ ਦੇਖ ਰਹੇ ਹੋ ਕਿ ਇਹ ਹਮੇਸ਼ਾ ਆਪਦੇ ਫੇਸ ਨੂੰ ਢੱਕ ਕੇ ਰੱਖਦਾ ਸੀ, ਆਪਦੇ ਹੱਥ ਨੂੰ ਤੇ ਆਪਦੇ ਸਾਰੇ ਸਰੀਰ ਨੂੰ ਢੱਕ ਕੇ ਰੱਖਦਾ ਸੀ। ਇਹ ਬਹੁਤ ਮਹਾਨ ਰਾਜਾ ਸੀ ਤੇ ਆਖਰੀ Jerusalem ਦਾ ਆਖਰੀ ਕਿੰਗ ਸੀ ਈਸਾਈਆਂ ਦਾ। ਤੁਹਾਨੂੰ ਪਤਾ ਜਿਵੇਂ ਕਰੂਸੇਡ ਹੋਏ ਸੀ, ਧਰਮ ਯੁੱਧ ਜਿੱਤ ਕੇ ਈਸਾਈਆਂ ਨੇ Jerusalem, ਜੋ ਕਿ ਅੱਜ ਦੇ ਇਜ਼ਰਾਈਲ ਵਿੱਚ ਪੈਂਦਾ, ਉਹ Jerusalem ਨੂੰ ਜਿੱਤਿਆ ਸੀ, ਕਿਉਂਕਿ Jerusalem ਵਿੱਚ ਹੀ ਯੀਸੂ ਮਸੀਹ ਦਾ ਜਨਮ ਹੋਇਆ ਸੀ, ਬੈਥਲਹੈਮ ਦੀ ਜਗ੍ਹਾ ਤੇ। ਇਹ ਰਾਜਾ Jerusalem ਦਾ ਆਖਰੀ ਰਾਜਾ ਸੀ, ਜਿਸ ਦਾ ਜਨਮ 1161 ਵਿੱਚ ਹੋਇਆ ਸੀ ਤੇ ਇਹਦੀ ਡੈਥ 1185 ਵਿੱਚ ਹੋਈ ਸੀ। ਇਹਦੀ ਡੈਥ ਤੋਂ ਬਾਅਦ ਸਾਰਾ, ਜਿੱਦਾਂ ਕਹਿ ਲਈਏ ਕਿ ਈਸਾਈਆਂ ਦਾ ਜੋ ਵੀ ਉੱਥੇ ਕਿੰਗਡਮ ਸੀਗਾ, ਉਹ ਸਾਰਾ ਤਹਿਸ ਨਹਿਸ ਹੋ ਗਿਆ ਸੀ। ਪਰ ਇਹ ਰਾਜੇ ਨੇ ਜਿੰਨਾ ਟਾਈਮ ਰਾਜ ਚਲਾਇਆ, ਬਹੁਤ ਵਧੀਆ ਰਾਜ ਚਲਾਇਆ। ਇਹਨੇ 16 ਸਾਲ ਦੀ ਉਮਰ ਵਿੱਚ ਮੁਸਲਮਾਨਾਂ ਦੇ ਮਹਾਨ ਰਾਜੇ, ਜਿਹਨੂੰ ਕਿ ਬਹੁਤ ਜ਼ਿਆਦਾ ਮਹਾਨ ਮੰਨਿਆ ਜਾਂਦਾ, ਸਲਾਹੂਦੀਨ ਅਯੂਬੀ, ਆਪਦੇ 350 ਨਾਈਟਸ ਨਾਲ ਸਲਾਹੂਦੀਨ ਅਯੂਬੀ ਦੀ 20,000 ਤੋਂ ਉੱਪਰ ਦੀ ਸੈਨਾ ਨੂੰ ਇਹਨੇ ਹਰਾਇਆ ਸੀ। ਸਲਾਹੂਦੀਨ ਅਯੂਬੀ ਨੂੰ ਵੀ ਉੱਥੋਂ ਆਪਦੀ ਜਾਨ ਬਚਾ ਕੇ ਭੱਜਣਾ ਪੈ ਗਿਆ ਸੀ। ਪਰ ਉਸ ਤੋਂ ਬਾਅਦ Baldwin 5 ਤੇ ਸਲਾਹੂਦੀਨ ਅਯੂਬੀ ਦੇ ਵਿੱਚ ਕਾਫੀ ਦੋਸਤੀ ਹੋ ਗਈ ਸੀ। ਜਿੰਨਾ ਟਾਈਮ Baldwin ਰਾਜਾ ਰਿਹਾ Jerusalem ਦਾ, ਓਨਾ ਟਾਈਮ ਕੋਈ ਜੰਗ ਨਹੀਂ ਹੋਈ। ਮੁਸਲਮਾਨ, ਈਸਾਈ, ਯਹੂਦੀ ਸਾਰੇ Jerusalem ਵਿੱਚ ਰਲ ਕੇ ਰਹਿੰਦੇ ਸੀ। ਪਰ ਜਿਵੇਂ ਤੁਹਾਨੂੰ ਪਤਾ ਕਿ ਇਹਨੂੰ ਕੋੜ੍ਹ ਦੀ ਬਿਮਾਰੀ ਸੀ, ਤਾਂ ਇਹਦੀ ਮੌਤ ਬਹੁਤ ਨੇੜੇ ਸੀ ਤੇ ਤਾਂ ਹੀ ਇਹਨੇ ਵਿਆਹ ਨਹੀਂ ਕਰਾਇਆ ਸੀ। ਇਹਦੀ ਸਿਸਟਰ ਸੀਗੀ ਐਸਾਬੈਲਾ, ਉਹਦਾ ਬੇਟਾ, ਉਹਦਾ ਨਾਂ Baldwin 5 ਸੀ, ਉਹਨੂੰ ਇਹਨੇ ਰਾਜ ਭਾਗ ਦਿੱਤਾ ਸੀ ਆਪਦੇ ਮਰਨ ਤੋਂ ਬਾਅਦ। ਪਰ ਇਹਦੇ ਮਰਨ ਤੋਂ ਬਾਅਦ ਜੋ ਇਹਦਾ ਜੀਜਾ ਸੀ ਗੀਡੀਅਨ, ਉਹਨੇ ਸਲਾਹੂਦੀਨ ਅਯੂਬੀ ਦੇ ਵਿਰੁੱਧ ਜੰਗ ਦਾ ਐਲਾਨ ਕਰਤਾ ਤੇ ਉਹ ਜੰਗ ਸਲਾਹੂਦੀਨ ਅਯੂਬੀ ਜਿੱਤ ਗਿਆ। ਉਦੋਂ ਬਾਅਦ Jerusalem ਤੇ ਈਸਾਈਆਂ ਦਾ ਕੰਟਰੋਲ ਖਤਮ ਹੋ ਗਿਆ ਤੇ Jerusalem ਤੇ ਮੁਸਲਮਾਨਾਂ ਦਾ ਕੰਟਰੋਲ ਹੋ ਗਿਆ, ਜਿਹੜਾ ਕਿ 1914 ਤੱਕ, ਆਟੋਮਨ ਅੰਪਾਇਰ ਦੇ ਟੁੱਟਣ ਤੱਕ Jerusalem ਮੁਸਲਮਾਨਾਂ ਦੇ ਕੰਟਰੋਲ ਵਿੱਚ ਹੀ ਰਿਹਾ।